ਮੈਂ ਕਈ ਵਾਰ ਜਵਾਬ ਦਿੱਤਾ ਮੈਂ ਕਿਹਾ ਮੈਂ ਨਹੀਂ ਕਰਨਾ ਮੇਰੇ ਕੋ ਕੁਝ ਨਹੀਂ ਮੈਂ ਖਬਰਾਂ ਤਾਂ ਬਹੁਤ ਸੁਣੀਆ ਸੀ ਪਰ ਮੈਨੂੰ ਨਹੀਂ ਪਤਾ ਤੇਰੀ ਮੇਰੇ ਘਰੇ ਕਰਕੇ ਜਾਣਾ ਇੱਛਾ ਤੇ ਮੇਨਾਂ ਵੀ ਇਦਾਂ ਹੀ ਹੋਣੀ ਆ ਉਹ ਤਾਂ ਜਦੋਂ ਵਾਰ ਚਲ ਗਈ ਉਦੋਂ ਤੇਵਰ ਬੱਜ ਗਿਆ ਉਹ 1.5 ਸਾਲ ਬਾਅਦ ਨਾ 1.5 ਸਾਲ ਵੀ ਸਹੀ ਰਹੀ ਬਣਾ 1.5 ਸਾਲ ਤੋਂ ਬਾਅਦ ਫੇਰ ਉਹ ਤੇਵਰ ਬੱਜ ਗਿਆ ਤੇ ਉਹਦੀ ਦੂਜੀ ਪਾਸੇ ਕਿਸੇ ਮੁੰਡੇ ਨਾਲ ਗੱਲ ਹੋ ਗਈ ਇਹਨਾਂ ਮੁੰਡੇ ਨੂੰ ਕਹਿੰਦੀ ਮੇਰੇ ਨੂੰ ਕਹਿੰਦੀ ਵੇ ਮੇਰਾ ਭਰਾ ਆ ਕਹਿੰਦੀ ਇਹਨੂੰ ਮੁੰਡੇ ਨੂੰ ਫੋਨ ਲਾ ਲਿਆ ਨੰਬਰ ਕੱਢ ਕੇ ਉਹਨੂੰ ਕਹਿੰਦਾ ਵੀ ਜਿੰਨਾ ਤੂੰ ਘੁੰਮਦਾ ਮੇਰੀ ਮੰਗੇਤਰ ਆਏ ਤਾਂ ਉਹ ਮੁੰਡਾ ਮੋਰੇ ਕਹਿੰਦਾ ਮੇਰੀ ਤਾਂ ਗਰਲਫ੍ਰੈਂਡ ਆ ਕਹਿੰਦਾ ਕਿੰਨੇ ਕਿੰਨੇ ਕਿੰਨਾ ਖਰਚਾ ਲੱਗ ਗਿਆ ਕਿੰਨੇ ਪੈਸੇ ਉਹਨੇ ਹੁਣ ਇੱਕ ਦਿਨ ਤਾਂ ਗੱਲ ਕੀਤੀ ਕਹਿੰਦਾ 38 ਲੱਖ ਰੁਪਏ ਮੇਰਾ ਲੱਗ ਗਿਆ ਜੇ ਮੈਂ ਗਿਣਾ ਕਹਿੰਦਾ ਪਤੀ ਲੱਖ ਮੇਰਾ ਲੱਗਿਆ ਇਸ ਕੁੜੀ ਤੇ ਕਹਿੰਦਾ ਹੁਣ ਉਹ ਜਿੱਦਣੇ ਹੀ ਪਰਸੋਂ ਦੀ ਖਬਰ ਸੁਣੀ ਆ ਉਹ ਸਾਰਾ ਡੱਬਰ ਸੁੱਤਾ ਹੀ ਨਹੀਂ ਉੱਠਦਾ ਹੈਗਾ ਪੈਸਾ ਤਾਂ ਮੁੜ ਕੇ ਆ ਜਾਊਗਾ ਪਰ ਪੁੱਤ ਨਹੀਂ ਮੁੜ ਕੇ ਆਣਾ ਸਾਡੇ 6.5 ਉਹ ਟਾਈਕੀ ਉਹਦੀ ਇਹਨਾਂ ਐਲਤੀ ਦਾ ਓਕੇ ਤੱਕ ਜਾ ਕੇ ਖੜਕੜ ਕੇ ਤਾਂ ਜਦ ਮੈਂ ਰੋਣਾ ਆ ਪੰਜਾਬ ਦੇ ਜਿੰਨੇ ਵੀ ਮੁੰਡੇ ਕੁੜੀਆਂ ਕੈਨੇਡਾ ਕੈਨੇਡਾ ਕਰਦੇ ਨੇ ਪਰ ਉਸ ਨਾਮ ਦੇ ਪਿੱਛੇ ਕਿੰਨੇ ਘਰਪਟ ਹੋ ਜਾਂਦੇ ਨੇ ਕਿੰਨੀਆਂ ਮਾਮਾ ਕਿੰਨੇ ਵੀ ਉਹ ਜਿਹੜੇ ਨੇ ਉਹ ਰੋਂਦੇ ਨੇ ਜਿਨ੍ਹਾਂ ਦੀਆਂ ਅੱਖਾਂ ਦੇ ਹੰਝੂ ਥੰਮਦੇ ਨਹੀਂ ਜਦੋਂ ਉਹਨਾਂ ਦੇ ਧੀਆਂ ਪੁੱਤ ਕੈਨੇਡਾ ਦੇ ਚੱਕਰ ਦੇ ਵਿੱਚ ਮਰ ਜਾਂਦੇ ਨੇ ਆਪਣੀ ਜ਼ਿੰਦਗੀ ਖਤਮ ਕਰ ਲੈਂਦੇ ਨੇ ਜਦੋਂ ਕਈ ਵਾਰ ਕੁਝ ਮੁੰਡੇ ਜਾਂ ਕੁੜੀਆਂ ਨੂੰ ਕੋਈ ਰਸਤਾ ਨਹੀਂ ਲੱਭਦਾ ਖਾਸ ਕਰਕੇ ਉਹ ਮੁੰਡੇ ਜਿਹੜੇ ਸੋਚਦੇ ਨੇ ਕਿ ਸ਼ਾਇਦ ਅਸੀਂ ਪੜਾਈ ਨਾ ਕਰੀਏ ਸਾਨੂੰ ਕੋਈ ਆਇਲਸ ਵਾਲੀ ਕੁੜੀ ਹੀ ਮਿਲ ਜਾਏ ਜਿਸ ਦੇ ਨਾਲ ਅਸੀਂ ਕੈਨੇਡਾ ਦਾ ਸੁਪਨਾ ਪੂਰਾ ਕਰ ਲਵਾਂਗੇ ਪਰ ਉਸ ਦੇ ਪਿੱਛੇ ਜਦੋਂ ਮਨਸੂਬਾ ਜਿਹੜਾ ਸੁਪਨਾ ਉਹ ਪੂਰਾ ਨਹੀਂ ਹੁੰਦਾ ਉਲਟ ਹਕੀਕਤ ਸਾਹਮਣੇ ਹੁੰਦੀ ਹੈ ਕੁੜੀ ਬਾਹਰ ਜਾ ਕੇ ਮੁੱਕਰ ਜਾਂਦੀ ਹੈ ਉਸ ਤੋਂ ਬਾਅਦ ਪੰਜਾਬ ਦੇ ਇਹ ਇਕੱਲੇ ਘਰ ਦੇ ਹਾਲਾਤ ਨਹੀਂ ਪਤਾ ਨਹੀਂ ਕਿੰਨੇ ਘਰਾਂ ਦੇ ਵਿੱਚ ਇਹੋ ਜੇ ਵੈਣ ਦੇਖਣ ਨੂੰ ਮਿਲਦੇ ਨੇ ਜਦੋਂ ਇਹੋ ਜੀਆਂ ਧੋਖੇਬਾਜ਼ ਕੁੜੀਆਂ ਘਰ ਦੇ ਘਰ ਪੱਟ ਕੇ ਚਲੀ ਜਾਂਦੀਆਂ ਨੇ ਤੇ ਇੱਕ ਹੋਰ ਘਰ ਸੈਲਾ ਕਲਾਂ ਦੇ ਵਿੱਚ ਮੌਜੂਦ ਆ ਜਿੱਥੇ ਕਿ ਇੱਕ ਮਾਂ ਜਿਹੜੀ ਹੈ ਜਿਸ ਦੇ ਹਾਲਾਤ ਸ਼ਾਇਦ ਦਿਖਾਣੇ ਬਹੁਤ ਔਖੇ ਹੋਗੇ ਨੇ ਜਿਹੜੀ ਮੰਝੇ ਤੇ ਪਈ ਹੈ बार-बार ਇੱਕੋ ਗੱਲ ਕਹਿ ਰਹੀ ਹੈ ਕਿ ਖਬਰਾਂ ਤਾਂ ਬਹੁਤ ਸੁਣੀਆਂ ਸੀ ਪਰ ਨਹੀਂ ਸੀ ਪਤਾ ਕਿ ਮੇਰਾ ਘਰ ਇੰਜ ਪਟ ਹੋ ਜਾਏਗਾ ਅੱਜ ਪੂਰਾ ਪਿੰਡ ਇਸ ਘਰ ਦੇ ਵਿੱਚ ਮੌਜੂਦ ਹੈ ਰਿਸ਼ਤੇਦਾਰ ਸਕੇ ਸਬੰਧੀ ਮੌਜੂਦ ਨੇ ਜਿਨ੍ਹਾਂ ਦੇ ਪੁੱਤ ਨੇ ਆਪਣਾ ਜ਼ਿੰਦਗੀ ਜਿਹੜੀ ਖਤਮ ਕਰ ਲਈ ਕਿਉਂਕਿ ਕੁੜੀ ਨੇ ਕੈਨੇਡਾ ਬੁਲਾਇਆ ਤੱਕ ਨਹੀਂ ਤੇ ਉਸ ਤੋਂ ਬਾਅਦ ਤੇ ਵਰ ਐਨੇ ਕ ਬਦਲ ਲੇ ਕਿ ਉੱਥੇ ਜਾ ਕੇ ਕਿਸੇ ਹੋਰ ਮੁੰਡੇ ਦੇ ਨਾਲ ਗੱਲਬਾਤ ਕਰਕੇ ਸੈੱਟ ਹੋ ਗਈ ਪਰ ਜਿਸ ਮਾਂ ਨੇ ਜਸ ਪਿਓ ਨੇ ਉਸ ਕੁੜੀ ਨੂੰ ਧੀਆ ਵਾਂਗੂ ਰੱਖਿਆ ਧੀਆ ਵਾਂਗੂ ਪਿਆਰ ਦਿੱਤਾ ਆਪਣੀ ਧੀ ਬਣਾ ਕੇ ਉਸ ਨੂੰ ਜਿਹੜੇ ਉਸ ਨੂੰ ਪਿਆਰ ਲਾੜ ਲੜਾਇਆ ਉਹ ਧੀ ਨੇ ਇਸ ਮਾਂ ਦੀ ਕਦਰ ਨਹੀਂ ਰੱਖੀ ਇਸ ਪਿਓ ਦੀ ਕਦਰ ਨਹੀਂ ਰੱਖੀ ਉਸ ਜੀਵਨ ਸਾਥੀ ਜਿਸ ਦੇ ਨਾਲ ਵਿਆਹ ਕਰਾਉਣਾ ਸੀ ਉਸ ਦੀ ਕਦਰ ਤੱਕ ਨਹੀਂ ਰੱਖੀ ਇਸ ਮਾਂ ਦੇ ਹਾਲਾਤ ਤੁਸੀਂ ਦੇਖੋ ਮੈਨੂੰ ਲੱਗਦਾ ਨਹੀਂ ਬੋਲ पाओਗੇ ਪਰ ਫਿਰ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆਂ ਮਾਂ ਸੋਚਿਆ ਸੀ ਕਿ ਆਪਣਾ ਘਰ ਪੱਟ ਹੋ ਜਾਏਗਾ ਇਦਾਂ ਸਹੀ ਮੈਂ ਕਿੱਥੇ ਸੋਚਿਆ ਮੈਂ ਤਾਂ ਚੰਗੇ ਲਈ ਕੀਤਾ ਸੀ ਮੈਨੂੰ ਨਹੀਂ ਸੀ ਪਤਾ ਮੈਂ ਹੋਣੀ ਲਈ ਫਿਰਦੀ ਹੂੰ ਜਦੋਂ ਜਦੋਂ ਕੁੜੀ ਦੇਖੀ ਸੀ ਉਦੋਂ ਸੋਚਿਆ ਸੀ ਕਿ ਜਿਸ ਕੁੜੀ ਨੂੰ ਧੀ ਬਣਾਇਆ ਵਾ ਉਹੀ ਧੀ ਮੁੰਡਾ ਖਾ ਜੇਗੀ। ਜਿਹਨਾਂ ਧੀ ਬਣਾਇਆ ਉਹਨੂੰ ਤਾਂ ਮੈਂ ਇੰਦਾ ਸਹੂਲਤ ਦਿੱਤੀ। ਹਾਏ ਬਾਹਰ ਵੀ ਸਹੂਲਤ ਦਿੱਤੀ ਇਹਨੂੰ। ਕੰਮ ਬਤਾਈ ਵੀ ਬਾਹਰ ਲਵਾ ਕੇ ਦਿੱਤਾ ਮੈਂ ਤਾਂ। ਉਹਨੂੰ ਕੰਮ ਵੀ ਲਵਾ ਕੇ ਦਿੱਤਾ ਸੀ। ਹਮ ਹਾਏ ਮੇਰੀ ਉਹਨੇ ਫੇਰ ਹੀ ਰੱਖੀ। ਹਮ ਹਾਏ ਮੇਰੇ ਪੁੱਤ ਨੂੰ ਇੰਦਾ ਰਸਟ ਦਿੱਤੀ। ਹਮ ਜਿਸ ਦਾ ਮੈਨੂੰ ਸੱਟ ਕੇ ਗਈ ਆ ਮੈਨੂੰ ਸੱਟ ਕੇ ਨਾ ਜਾਂਦੀ ਮੁੰਡਾ ਜਿਹੜਾ ਸੀ ਫੁੱਲਾਂ ਵਰਗਾ ਪੁੱਤ ਸੀ ਜਿਹੜਾ ਅੱਜ ਇਸ ਦੁਨੀਆ ਚ ਨਹੀਂ ਰਿਹਾ ਮੇਰਾ ਪੁੱਤ ਹੀਰਾ ਸੀ ਹਾਏ ਮੇਰਾ ਪੁੱਤ ਹੀਰਾ ਸੀ ਕਿਸੇ ਨੂੰ ਵੀ ਪੁੱਛ ਲਓ ਮੇਰਾ ਪੁੱਤ ਹੀਰਾ ਸੀ ਹਾਏ ਰੋਲ ਕੇ ਸੱਟ ਗਈ ਹਾਏ ਕੋਈ ਨਾ ਕਰਿਓ ਇੱਦਾਂ ਹਾਏ ਜਿੱਦਾਂ ਵੈਫੀ ਕੋਈ ਨਾ ਪਸੇ ਇਦਾਂ ਕੋ ਹਾਏ ਮੈਂ ਹਾਇ ਮੈਂ ਫਾਦ ਗਈ ਹਾਏ ਮੈਂ ਫਾਦ ਗਈ ਜਿਹੜੇ ਤੁਹਾਡੇ ਵਰਗੇ ਹੋਰ ਮਾਪੇ ਆ ਉਹ ਕੁੜੀਆਂ ਦੇ ਵਿਸ਼ਵਾਸ ਚ ਆ ਜਾਂਦੇ ਆ ਤੁਹਾਨੂੰ ਵੀ ਇਹ ਕੁੜੀ ਵਿਸ਼ਵਾਸ ਪੂਰਾ ਦਿਵਾਉਂਦੀ ਸੀ ਮੈਂ ਸਦੂੰਗੀ ਮੁੰਡੇ ਨੂੰ ਮੈਂ ਸੀ ਮੈਂ ਤੁਹਾਣਾ ਤੁਹਾਡਾ ਸਾਰਾ ਕੁਝ ਕਰੂੰਗੀ ਇੱਥੇ ਤਾਂ ਬਹੁਤ ਕੁਝ ਕਰਦੀ ਸੀ ਹਮ ਬੇਨ ਦਾ ਤੇ ਛੇਤੀ ਹਟ ਕੇ ਗੱਲ ਕਰ ਹਮ ਪਹਿਲਾਂ ਮਾਂ ਮਾਂ ਕਰਦੀ ਸੀ ਹਾਏ ਪਹਿਲਾਂ ਮੰਮੀ ਮੈਂ ਆ ਕਰ ਦੋਗੀ ਹਾਏ ਮੈਨੂੰ ਕੀ ਪਤਾ ਸੀ ਮੈਨੂੰ ਨਹੀਂ ਇਹ ਪਤਾ ਸੀ ਉਹ ਮੰਮੀ ਨਹੀਂ ਕਹਿੰਦੀ ਹਾਏ ਮੇਰਾ ਪੋਤ ਲ ਜਾਣਾ ਸੀ ਕਦੇ ਤੁਸੀਂ ਹਾਏ ਮੇਰਾ ਪੋਤ ਲ ਜਾਣਾ ਤੁਸੀਂ ਕੁੜੀ ਨੂੰ ਪਸੰਦ ਕੀਤਾ ਸੀ ਕਿ ਇਹਨੂੰ ਘਰ ਦੀ ਨੂੰ ਬਣਾਣਾ ਹਾਏ ਰੱਬਾ ਉਹ ਨਹੀਂ ਪਹਿਲਾਂ ਖੁਦ ਕੀਤਾ ਸੀ ਅੱਛਾ ਹਾਏ ਸਾਡੇ ਆਪ ਆਇਓ ਮੈਂ ਤੇਰੇ ਮੁੰਡੇ ਦਾ ਹੀ ਦੇਖਤਾ ਲੈਣਾ ਮੈਂ ਕਿਹਾ ਮੈਂ ਨਹੀਂ ਕਰਨਾ ਅੱਛਾ ਕੁੜੀ ਦੇ ਮਾਪੇ ਕਹਿੰਦੇ ਮਾਪੇ ਕਹਿੰਦੇ ਹੂੰ ਮੈਂ ਕਈ ਵਾਰ ਜਵਾਬ ਦਿੱਤਾ ਮੈਂ ਕਿਹਾ ਮੈਂ ਨਹੀਂ ਕਰਨਾ ਮੇ ਕੋ ਕੁਛ ਨਹੀਂ ਹਾਏ ਅਸੀਂ ਚੱਕ ਚੱਕ ਥਰ ਕਰਕੇ ਰੁਪਏ ਤੋਂ ਲਾਇਆ ਹਮ ਹਾਏ ਜੇ ਮੈਂ ਮੰਨ ਗਈ ਸੀ ਬਾਅਦ ਚ ਹਮ ਫਿਰ ਐਦਾ ਕਿਉਂ ਕੀਤੀ ਰਿਸ਼ਤਾ ਤਾਂ ਨਹੀਂ ਆਪੇ ਮੰਗਿਆ ਸੀ ਹਮ ਮੈਂ ਤਾਂ ਨਹੀਂ ਸੀ ਮੰਗੜ ਗਈ ਪਹਿਲੀ ਸੀ ਮੰਗੜ ਗਈ ਹਾਏ ਮੈਰੀ ਸੀ ਮੰਗੜ ਗਈ ਮੇਰਾ ਤਾਂ ਪੁੱਤ ਕਾ ਕੇ ਮੈਂ ਕੀ ਕਰਾਂ ਦੱਸੋ ਮੇਰਾ ਪੁੱਤ ਲੱਪੜਾ ਮੈਂ ਤਾਂ ਉੱਧਰ ਦੀ ਲੱਪਦੀ ਲੱਪਦੀ ਬੇਤਰ ਰਾਏ ਨਹੀਂ ਲੱਭਦਾ ਮੈਨੂੰ ਨਹੀਂ ਲੱਭਦਾ ਰਾ ਹਾਂ ਹਾਈ ਬੇਦੂਰਾ ਹੀ ਲੱਭਤਾ ਕੀ ਪੈਸਾ ਦੇਖਿਆ ਉਹਨਾਂ ਨੇ ਕਿ ਘਰ ਦੇ ਵਿੱਚ ਪੈਸਾ ਬਹੁਤ ਹੈ ਜਾਂ ਮੁੰਡਾ ਦੇਖਿਆ ਹਾਈ ਲਵਾਇਆ ਉਹਦੀ ਤਾਂ ਆਪਣਾ ਆਪਣਾ ਹੀ ਬਾਤਵਾਲ ਸਿੱਧਾ ਕੀਤਾ ਹੂੰ ਹਾਈ ਆਪਣਾ ਬਾਤਵਾਲ ਸਿੱਧਾ ਐਂਦਾ ਕਰਦੇ ਲੋਕ ਬਾਤਵਾਲ ਸਿੱਧਾ ਨਹੀਂ ਸੋਚਿਆ ਸੀ ਕਿ ਇੰਨੀ 19 20 ਸਾਲ ਦੀ ਕੁੜੀ ਇੰਨੀ ਅੱਗੇ ਛਾਤਰ ਨਿਕਲੇਗੀ ਹਾਏ ਬੈਨੂ ਦੀ ਸੀ ਪਤਾ ਹਾਏ ਬੈਨੂ ਜੇ ਪਤਾ ਹੁੰਦਾ ਕੋਣ ਮਾੜਾ ਕਰਦਾ ਕੋਈ ਮਾੜਾ ਕਰਦਾ ਸਭ ਚੱਗੇ ਲਈ ਕਰਦੇ ਆ ਪਰ ਮੈਂ ਤਾਂ ਇਹੀ ਕਹੂਗੀ ਹਾਏ ਕੋਈ ਨਾ ਕਰਿਓ ਹੂੰ ਵਿਆਹ ਹੀ ਨਾ ਕਰਿਓ ਹੁਣ ਕਿਸੇ ਨਾਲ ਤੁਹਾਨੂੰ ਤੁਹਾਨੂੰ ਕਿਤੇ ਨਾ ਕਿਤੇ ਤੁਹਾਡੇ ਮਨ ਚ ਸੀ ਕਿ ਕੁੜੀ ਦਾ ਵਿਆਹ ਹੋ ਜਾਂਦਾ ਮੁੰਡਾ ਸਾਡਾ ਕੈਨੇਡਾ ਚਲ ਜੇਗਾ ਔਰ ਇਹ ਡੈਡੀ ਨੇ ਗੱਲ ਕੀਤੀ ਸੀ ਅੱਛਾ ਅਸੀਂ ਕਿਆ ਵਿਆਹ ਕਰ ਲਈਏ ਹੂੰ ਕਹਿੰਦੇ ਨਹੀਂ ਤੁਸੀਂ ਬਾਹਰ ਭੇਜ ਦੋ ਹੈ ਤੁਹਾਡੀ ਕੁੜੀ ਆ ਤੁਸੀਂ ਆ ਕੇ ਅਸੀਂ ਆ ਕੇ ਸਾਹ ਫੇਸ ਹੱਥ ਲਵਾਗੇ ਹੂੰ ਹੈ ਸਾਨੂੰ ਫੇਰ ਅਸੀਂ ਕਿਆ ਸਾਦ ਲੋ ਹੂੰ ਅਸੀਂ ਫੇਰ ਬੰਦੇ ਇਕੱਠੇ ਕੀਤੇ ਅਸੀਂ ਕਿਆ ਸਾਦ ਲੋ ਹੂੰ ਕੁੜੀ ਨੇ ਫੇਰ ਜਵਾਬ ਦੇ ਦਿੱਤਾ ਹੂੰ ਕੁੜੀ ਕਹਿੰਦੀ ਮੈਂ ਨਹੀਂ ਜਾਣਾ ਹੂੰ ਹਾਈ ਕਹਿੰਦੀ ਮੈਂ ਨਹੀਂ ਕਰਾਣਾ ਅੱਛਾ ਮੁੜ ਕੇ ਫੇ ਤੁਹਾਡਾ ਫੋਨ ਵੀ ਨਹੀਂ ਚੱਕਿਆ ਕੁਛ ਨਹੀਂ ਚੱਕਿਆ ਸਾਡਾ ਬਲੌਕ ਲੈ ਚ ਸਿਰ ਦਿੱਤਾ ਨੰਬਰ ਅੱਛਾ ਜਦ ਕੁਛ ਲਾਉਂਦੀ ਸੀ ਉਹ ਹੂੰ ਕਿਸੇ ਨਾਲ ਗੱਡੀਆਂ ਨਹੀਂ ਘੁੰਮਦੀ ਗਾ ਅੱਛਾ ਉਹਦਾ ਸ਼ੋਅ ਕਰ ਲੈਂਦੀ ਸੀ ਹੂੰ ਹਾਈ ਮੁੜ ਕੇ ਫੇ ਬੰਦ ਕਰ ਲੈਂਦੀ ਸੀ ਮੁੰਡੇ ਨੇ ਕਦੇ ਵੀ ਤੁਹਾਨੂੰ ਕੁਛ ਨਹੀਂ ਦੱਸਿਆ ਕਿ ਕੁੜੀ ਇਦਾਂ ਗੱਲਾਂ ਹੂੰ ਪਹਿਲਾਂ ਮੇਰਾ ਮੁੰਡਾ ਦੀ ਮਾਂ ਨੂੰ ਦੱਸਦਾ ਰਿਹਾ ਅੱਛਾ ਹਾਏ ਮੰਮੀ ਮੈਨੂੰ ਐਦਾ ਕਹਿੰਦੀ ਐ ਹਾਏ ਤੁਹਾਡੇ ਕੋਲ ਪੈਸਾ ਹੈ ਨਹੀਂ ਹਮ ਹਾਏ ਤੁਸੀਂ ਸੋਨਾ ਨਹੀਂ ਪਾਇਆ ਮੈਂ ਕਹਿੰਦਾ ਮੈਂ ਕਿਹਾ ਮੈਂ ਇੱਕ ਵਾਰੀ ਬਾਹਰ ਨਗ ਜਾਂਗਾ ਮੈਂ ਤੈਨੂੰ ਕਮਾ ਕੇ ਸੋਨਾ ਵੀ ਪਾ ਦਊਗਾ ਹਮ ਹਾਏ ਮੈਂ ਕਿਹਾ ਤੂੰ ਸੋਨਾ داری ਹਾਏ ਤੈਨੂੰ ਸੋਨੇ ਦਾ ਲਾਦ ਦਿੰਦੇ ਕੈਨੇਡਾ ਉੱਥੇ ਬੈਠੀ ਬੈਠੀ ਸੋਨਾ ਪੈਸਾ ਸਭ ਮੰਗੀ ਗਈ ਹਾਏ ਮਾਂ ਉਹਦੀ ਨੂੰ ਵੀ ਪਤਾ ਆ ਹਮ ਉਹਦੀ ਮਾਂ ਨੂੰ ਸਾਰਾ ਹੀ ਪਤਾ ਸੀ ਬੇਬੇ ਉਹਦੇ ਬਹੁਤ ਮੇਰੇ ਪੁੱਤ ਖੁਦ ਉਹਦੀ ਮਾਂ ਨੂੰ ਦੱਸਿਆ ਹਮ ਵੇਹੇ ਮੇਰੀ ਕਹਿੰਦਾ ਮੈਨੂੰ ਹਾਏ ਮੰਮੀ ਐਂਦਾ ਕਹਿੰਦੀ ਆ ਹੂੰ ਕਹਿੰਦੀ ਮੋਰੀਆ ਤੂੰ ਜਵਾਬ ਦੇ ਦੇ ਅੱਛਾ ਆਪਣੇ ਸਰਪਰੇ ਆਈ ਲੈ ਲਾ ਹੂੰ ਮੇਰੇ ਮੁੰਡੇ ਨੇ ਮੈਨੂੰ ਫੇਰ ਦੱਸਿਆ ਹੂੰ ਕਹਿੰਦਾ ਮੰਮੀ ਮੇਰੇ ਮੋਰੇ ਜੇ ਮੈਂ ਫੋਨ ਕਰਦਾ ਗਾਣੇ ਲਾ ਦਿੰਦੀ ਆ ਅੱਛਾ ਮੇਨਾਂ ਗੱਲ ਨਹੀਂ ਕਰਦੀ ਹਾਏ ਮੈਂ ਕਿਹਾ ਤੂੰ ਪਹਿਲਾਂ ਕਿੱਥੇ ਸੁੱਤਾ ਹੈ ਤੂੰ ਮੈਨੂੰ ਪਹਿਲਾਂ ਦੱਸ ਦੇ ਅਸੀਂ ਬੰਦੇ ਇਕੱਠੇ ਕੀਤੇ ਅਸੀਂ ਉੱਥੇ ਗਏ 4 ਸਾਲ ਹੋ ਗਏ ਸੀ ਰਿਸ਼ਤੇ ਨੂੰ ਮੁੰਡੇ ਨੇ ਕਦੋਂ ਦੱਸਿਆ ਤੁਹਾਨੂੰ ਹਾਏ ਨਹੀਂ ਚੌਥਾ ਲੱਗਾ ਆ ਹੂੰ ਚੌਥਾ ਲੱਗਾ ਤੇ ਮੁੰਡੇ ਨੇ ਕਦੋਂ ਦੱਸਿਆ ਤੁਹਾਨੂੰ ਆ ਸਭ ਹੋ ਰਿਹਾ ਇਹ ਮੁੰਡੇ ਨੇ ਮੈਨੂੰ ਦੱਸਿਆ 6 ਮਹੀਨੇ ਹੋ ਗਏ ਨੇ ਅੱਜ ਅੱਛਾ 6 ਮਹੀਨੇ ਹੋ ਗਏ ਸਾਨੂੰ 2 2.5 ਸਾਲ ਆਪਣੇ ਮਨ ਚ ਹੀ ਰੱਖੀ ਗਿਆ ਸਭ ਕੁਝ ਜਿੱਦਾਂ ਉਹਦੀ ਮੰਮੀ ਨੂੰ ਦੱਸ ਦੱਸ ਉਰੀ ਮੰਮੀ ਨੇ ਕਿਹਾ ਔਰੀ ਮੰਮੀ ਨੂੰ ਕਿਹਾ ਹਾਏ ਮੰਮੀ ਮੈਨੂੰ ਐਦਾ ਕਹਿੰਦੀ ਯਾਰ ਹੂੰ ਫੇਰ ਜੇ 6 ਮਹੀਨੇ ਹੋ ਗਏ ਮੇਰਾ ਮੁੰਡਾ ਉੱਠ ਉੱਠੇ ਨਾ ਅੱਛਾ ਹਾਏ ਸਾਰੇ ਲਾਪੇ ਨੂੰ ਕੀ ਹੋਇਆ ਹਾਂ ਮੈਂ ਉਹਨੂੰ ਫੋਟੋ ਵੇਜ ਗਈ ਹਾਂ ਤੇ ਮੈਂ ਕਿਹਾ ਮੇਰਾ ਮੁੰਡਾ ਉਠਿਆ ਨਹੀਂ ਹੂੰ ਇਹ ਉੱਠਦਾ ਨਹੀਂ ਜੀ ਇਹਨੂੰ ਕੀ ਹੋਇਆ ਹੂੰ ਕਹਿੰਦੀ ਇਰੇ ਮਾਂ ਕਹਿੰਦੀ ਇਹ ਵੀ ਕਹਿੰਦੀ ਕੁਛ ਕੀਤਾ ਹੋਣਾ ਇੱਥੇ ਅੱਛਾ ਹਾਏ ਮੈਨੂੰ ਇਹ ਭੈ ਕਹਿੰਦੀ ਤੇਰੇ ਮੁੰਡੇ ਤੇ ਕਿਸੇ ਨੇ ਕੁਛ ਕਰ ਦਿੱਤਾ ਹੂੰ ਆਪਣੀ ਗਲਤੀ ਨਹੀਂ ਮੰਨੀ ਕਿ ਕੁੜੀ ਸਾਡੀ ਇਦਾਂ ਕਰਦੀ ਹਾਏ ਕਹਿੰਦੀ ਮੈਂ ਫੇ ਆਪਣੀ ਦਰਾੜੀ ਨੂੰ ਕਹਿੰਨੀ ਆ ਤੇ ਮੈਂ ਕਿਹਾ ਸੱਚੀ ਇਹਨੂੰ ਕੁਛ ਕਰ ਦਿੱਤਾ ਅੱਛਾ ਹਾਏ ਕੁਛ ਕਰ ਦਿੱਤਾ ਹੂੰ ਅਸੀਂ ਫੇ ਮੇਰਾ ਡੈਡੀ ਮੈਂ ਅਸੀਂ ਫੇ ਉੱਥੇ ਗਏ ਅੱਛਾ ਕਹਿੰਦੇ ਕੋਈ ਗੱਲ ਨਹੀਂ ਅਥੀਆ ਹੁਣ ਕੁੜੀ ਸੱਦਾ ਗਏ ਹਮ ਹਾਏ ਚੋਮੀ ਨੇ ਸੱਦਾ ਗਏ ਹਮ ਚੋਮੀ ਨਾ ਵਾ ਫੇ ਮੁੱਕਰ ਗਈ ਅੱਛਾ ਫੇ ਕੁੜੀ ਮੁੱਕਰ ਗਈ ਹਮ ਫੇ ਕਹਿੰਦੇ ਅਸੀਂ ਤੁਹਾਡੇ ਪੈਸੇ ਮੋੜਾਂਗੇ ਹਮ ਅਸੀਂ ਲੇਖ ਲਿਖਾ ਕਰਾਇਆ ਕਹਿੰਦੇ 31 ਤਰੀਕ ਨੂੰ ਦਵਾਂਗੇ ਅੱਛਾ ਜਿੰਨੇ ਤੁਸੀਂ ਲਾਏ ਹਾਏ 31 ਦੇ ਲਖਾਇਆ ਸੀ ਹਮ ਪੈਨਜੀਪੇ ਉਧਰ ਮੁੱਕਰ ਗਏ ਕਿੰਨਾ ਪੈਸਾ ਲੱਗ ਗਿਆ ਸੀ ਤੁਹਾਡਾ ਤੁਹਾਡਾ ਫੇਰਾ ਲੱਗ ਗਿਆ ਪੈਸਾ ਹੂੰ ਇਹ ਤੋਂ ਲੈ ਕੇ ਟੈਕਟਾਈ ਲੈਪਟਾਪ ਤਾਈ ਹੂੰ ਦਿੱਲੀ ਤਾਈ ਉਹ ਕੋਲ ਤਾਈ ਵੀ ਪੈਸੇ ਅਸੀਂ ਦਿੱਤੀ ਅਸੀਂ ਹੂੰ ਅਸੀਂ ਇਹ ਦੇਖੋ ਮੈਂ ਕਿੱਦਾਂ ਕਰਕੇ ਦਿੱਤੇ ਸੀ ਮੈਨੂੰ ਪਤਾ ਹੂੰ ਮੇਰਾ ਰੱਬ ਜਾਣਦਾ ਹੈ ਤਾਂ ਅਸੀਂ ਜਾਣਦੇ ਆ ਬਿਲਕੁਲ ਹਾਏ ਜੋੜ ਜੋੜ ਕੇ ਪੈਸੇ ਰੱਖੇ ਸੀ ਹਾਏ ਕਿੱਦਾਂ ਮੰਗ ਮੰਗ ਚੱਕ ਚੱਕ ਲਾਏ ਸੀ ਮੈਂ ਹੂੰ ਤੁਹਾ ਨੂੰ ਵੀ ਪਤਾ ਕਰਦਾ ਕਿਥੋਂ ਨਿਕਲਦਾ ਇੰਨਾ ਪੈਸਾ ਹਾਏ ਕਿਥੋਂ ਨਿਕਲਦਾ ਪੈਸਾ ਮਨ ਚ ਇਦਾਂ ਨਹੀਂ ਆਇਆ ਸੀ ਕਿ ਕੁੜੀ ਧੋਖਾ ਦੇ ਜੂਗੀ ਸਾਡੇ ਪੈਸੇ ਜਾਊਗੇ ਪੈਣ ਜੀ ਪਤਾ ਹੁੰਦਾ ਕੋਈ ਕਰਦਾ ਯਾਰ ਹਮ ਇੱਕ ਮੈਂ ਤਾਂ ਸਿਰਫ ਤੁਹਾਨੂੰ ਦੱਸਿਆ ਮੈਂ ਤਾਂ ਜਵਾਬ ਦਿੰਦੀ ਦਿੰਦੀ ਕਹਤਾ ਕਿਥੇ ਫਸ ਗਈ ਹਮ ਮੈਂ ਖਬਰਾਂ ਤਾਂ ਬਹੁਤ ਹੋਣੀਆਂ ਸੀ ਪਰ ਮੈਨੂੰ ਨਹੀਂ ਪਤਾ ਹਮ ਫੇਰੀ ਮੇਰੇ ਘਰੇ ਕਰਕੇ ਜਾਣਾ ਇਹ ਤੇ ਮੇਰ ਨਾਲ ਵੀ ਇਦਾਂ ਹੀ ਹੋਣੀ ਆ ਕੁੜੀ ਨੇ ਐਨ ਤੁਹਾਨੂੰ ਮਾਵਾ ਮੰਗੂ ਮੰਨਿਆ ਵਿਸ਼ਵਾਸ ਪੂਰੇ ਵਿੱਚ ਲੈ ਲਿਆ ਹਾਏ ਮੰਮੀ ਕਰਦੀ ਮੰਮੀ ਕਰਦੀ ਹਾਏ ਮੰਮੀ ਇੱਦਾਂ ਕਰ ਹਾਏ ਮੰਮੀ ਇੱਦਾਂ ਕਰ ਹਾਏ ਕਿਤੇ ਅਸੀਂ 4:30 ਦਾ ਪੂਰੇ ਹੂੰ ਅੱਛਾ ਜਦੋਂ ਮੁੰਡੇ ਨੇ ਆ ਕਦਮ ਚੁੱਕ ਲਿਆ ਉਸ ਤੋਂ ਪਹਿਲਾਂ ਬਿਲਕੁਲ ਵੀ ਨਹੀਂ ਪਤਾ ਲੱਗਾ ਕੀ ਕਹਿੰਦਾ ਸੀ ਕੋਈ ਆਖਰੀ ਗੱਲ ਹੋਈ ਹੋਵੇ ਸਾਡੀ ਕੋਈ ਨਹੀਂ ਹੋਈ ਹੂੰ ਇਹ ਤਾਂ ਜੋ ਹੋਇਆ 12 ਵਜੇ ਹੋਇਆ ਜੋ ਕੁਝ ਹੋਇਆ ਉਸ ਵੇਲੇ ਪਤਾ ਨਹੀਂ ਕੀ ਹੋਇਆ ਪਹਿਲਾ ਤਾਂ ਸਾਰਾ ਹਾਸ ਹਾਸ ਹਾਸਾਜ ਕੇ ਦਪੜ ਪੋੜੀਆਂ ਜੜਦਾ ਸੀ ਹਮ ਹਾਈ ਮੈਂ ਇੱਥੇ ਪਈ ਮਮੀ ਚਾਹ ਬਣਾ ਦੇ ਹਮ ਮੈਂ ਨਾ ਇੰਦੀ ਇੰਦੀ ਗੱਲ ਕਰਦਾ ਸੀ ਹਮ ਹਾਈ ਮੇਰਾ ਮੁੰਡਾ ਇੱਦਾਂ ਖਿੱਚ ਕੇ ਲਾਇਆ ਹਮ ਹਾਈ ਮੈਂ ਹੁਣ ਕਿੱਥੋਂ ਲੈਣਾ ਆ ਬਿਲਕੁਲ ਵੀ ਮਾਂ ਨੂੰ ਪਤਾ ਨਹੀਂ ਲੱਗਣ ਦਿੱਤਾ ਨਾ ਪਿਤਾ ਨੂੰ ਪਤਾ ਲੱਗਣ ਦਿੱਤਾ ਮਨ ਚ ਕਿੰਨਾ ਦੁੱਖ ਭਰਾ ਨੂੰ ਨਹੀਂ ਪਤਾ ਲੱਗਾ ਅੱਛਾ ਕੋਲ ਭਰਾ ਨੂੰ ਹੀ ਪਤਾ ਲੱਗਾ ਹੈ ਰੱਬਾ ਇਹ ਮਾਂਵਾ ਜੀ ਜਿਹੜੀ ਇਸ ਹਾਲਾਤਾਂ ਦੇ ਵਿੱਚ ਪਈ ਆ ਜਿਸ ਨੂੰ ਸ਼ਾਇਦ ਹੁਣ ਪਤਾ ਲੱਗ ਗਿਆ ਕਿ ਮੇਰੇ ਪੁੱਤ ਨੇ ਕਦੇ ਨਹੀਂ ਆਣਾ ਪਰ ਇਹੋ ਜਿਹੀਆਂ ਕੁੜੀਆਂ ਜੋ ਇਸ ਤਰੀਕੇ ਦੇ ਨਾਲ ਘਰਾਂ ਨੂੰ ਪੱਟ ਦਿੰਦੀਆਂ ਨੇ ਮਾਤਾ ਪਿਤਾ ਨੂੰ ਸ਼ਾਇਦ ਇਹ ਸਾਰੀ ਉਮਰ ਦਾ ਦੁੱਖ ਲੱਗ ਗਿਆ ਜਿਨ੍ਹਾਂ ਦਾ ਪੁੱਤ ਉਹਨਾਂ ਨੂੰ ਹੁਣ ਕਦੇ ਵੀ ਅੱਖਾਂ ਦੇ ਸਾਹਮਣੇ ਨਹੀਂ ਦੇਖਣਾ ਪਰ ਸੋਚੋ ਇਸ ਮਾਂ ਨੇ ਕਿੰਨੇ ਸੁਪਨੇ ਸਜਾਏ ਸੀ ਉਸ ਕੁੜੀ ਨੂੰ ਕਿਵੇਂ ਧੀਆ ਬਣਾ ਧੀ ਵਾਂਗੂ ਜਿਹੜਾ ਬਣਾ ਕੇ ਘਰ ਦੇ ਵਿੱਚ ਰੱਖਿਆ ਲਾੜ ਲੜਾਇਆ ਇੰਨੀਆਂ ਪਿਆਰ ਵਾਲੀਆਂ ਗੱਲਾਂ ਪਰ ਨਹੀਂ ਸੀ ਪਤਾ ਉਹ ਕੁੜੀ ਜਿਹੜੀ ਇਸ ਤਰੀਕੇ ਦੀ ਨਿਕਲੇਗੀ ਪਰ ਸੋਚਿਆ ਸੀ ਜਦੋਂ ਖਬਰਾਂ ਸੁਣਦੇ ਸੀ ਕਿ ਇਹੋ ਜੇ ਹਾਲਾਤ ਵਾ ਪੰਜਾਬ ਦੇ ਵਿੱਚ ਬਣੇ ਹੋਏ ਇੱਕ ਘਰ ਨੇ ਬਹੁਤ ਘਰਾਂ ਦੇ ਵਿੱਚ ਕੁੜੀਆਂ ਜਿਹੜਾ ਧੋਖਾ ਕਰਕੇ ਨਿਕਲ ਜਾਂਦੀਆਂ ਵਾ ਤੁਸੀਂ ਸੋਚਿਆ ਨਹੀਂ ਸੀ ਕਿ ਅਸੀਂ ਪੈਸੇ ਲਾਣ ਤੋਂ ਪਹਿਲਾਂ 100 ਵਾਰ ਸੋਚ ਲਈਏ ਅਸੀਂ ਅਸੀਂ ਮੈਡਮ ਰੈਸਟੋਰੈਂਟ ਦੇ ਪਰੋਸਾ ਕੀਤਾ ਜਾਂਦਾ ਤੇ ਸਾਡੇ ਰੈਸਟੋਰੈਂਟ ਵਾ ਰੈਸਟੋਰੈਂਟ ਦੇ ਵਿੱਚੋਂ ਕੁੜੀ ਆ ਗਈ ਆ ਅਸੀਂ ਉਸ ਪਰੋਸੇ ਵਿੱਚ ਹੀ ਰਹੇ ਸੀ ਹੂੰ ਤੇ ਸਾਨੂੰ ਸਾੜੀਆਂ ਵੀ ਇਹਨਾਂ ਮਾੜਾ ਕਰੂਗੀ ਇਹ ਮम्मी-ਮम्मी ਕਰਦੀ ਸੀ ਬਹੁਤ ਜਾਂਦਾ ਮੈਂ ਮਮੀ ਤਾਂ ਬਨੇ ਬੋਲਦੀ ਨਾ ਸਕੀ ਅੱਛਾ ਉਹ ਤਾਂ ਜਦੋਂ ਬਾਹਰ ਚਲ ਗਈ ਉਦੋਂ ਤੇਵਰ ਬਦ ਲ ਗਿਆ ਉਹਦੇ 1.5 ਸਾਲ ਬਾਅਦ ਨਾ ਹੂੰ 1.5 ਸਾਲ ਵੀ ਸਹੀ ਰਹੀ ਪਹਿਲਾਂ 1.5 ਸਾਲ ਤੋਂ ਬਾਅਦ ਫੇਰ ਉਹ ਤੇਵਰ ਬਦ ਗਿਆ ਤੇ ਉਹਦੀ ਦੂਜੀ ਵਾਰ ਸਿੱਕੇ ਮੁੰਡੇ ਨਾਲ ਗੱਲ ਹੋ ਗਈ ਹੂੰ ਤੇ ਉਦੋਂ ਮੁੰਡੇ ਨੂੰ ਪਤਾ ਲੱਗ ਗਿਆ ਇਸ ਗੱਲ ਦਾ ਹੂੰ ਤੇ ਉਹ ਗੱਲ ਇਹਦਾ ਕਿ ਉਹਨੂੰ ਵਰਕਸ਼ਾਪ ਦੇ ਵਿੱਚ ਦੇਖ ਲਿਆ ਕਿ ਤੇ ਮੁੰਡਾ ਕੋ ਹੋਰ ਨਾਲੇ ਐਡ ਹੈਗਾ ਅੱਛਾ ਵਰਕਸ਼ਾਪ ਗਰੁੱਪ 'ਚ ਠੀਕ ਆ ਕਿ ਇਹਨਾਂ ਨੂੰ ਪੁੱਛਿਆ ਕਿ ਇੱਕ ਮੁੰਡਾ ਕੌਣ ਆ ਇਹਨੂੰ ਮੁੰਡੇ ਨੂੰ ਕਹਿੰਦੀ ਮੇਰੇ ਨੂੰ ਕਹਿੰਦੀ ਵੀ ਮੇਰਾ ਭਰਾ ਆ ਕਹਿੰਦੀ ਹੂੰ ਇਹਨੂੰ ਮੁੰਡੇ ਨੇ ਫੋਨ ਲਾ ਲਿਆ ਨੰਬਰ ਕੱਢ ਕੇ ਉਹਨੂੰ ਕਹਿੰਦਾ ਵੀ ਜਿੰਨਾ ਤੂੰ ਕਮਦਾ ਮੇਰੀ ਮੰਗੇਤਰ ਆਏ ਤਾਂ ਉਹ ਮੁੰਡਾ ਮੋਰ ਕਹਿੰਦਾ ਮੇਰੀ ਤਾਂ ਗਰਲਫ੍ਰੈਂਡ ਆ ਕਹਿੰਦਾ ਹੈ ਅੱਛਾ ਐਡੀ ਵੱਡੀ ਗੱਲ ਕਹਿਤੀ ਉਹ ਇਹ ਵੀ ਮੁੰਡੇ ਨੇ ਜੱਕ ਦਮ ਨਹੀਂ ਸਾਨੂੰ ਦੱਸੀ ਹੈਗੀ ਇਹ ਸਾਨੂੰ ਮੁੰਡੇ ਨੇ ਸਾਲ ਸਾਲਕ ਦਾ ਫੇਰ ਅੰਦਰ ਹੀ ਰੱਖੀ ਗੱਲ ਇਹ ਅੱਛਾ ਸਾਲਕ ਬਾਅਦ ਫੇਰ ਮੁੰਡੇ ਨੇ ਸਾਨੂੰ ਗੱਲ ਦੱਸੀ ਵੀ ਡੈਡੀ ਮੈਨੂੰ ਆਹ ਗੱਲ ਕਹਿੰਦੀ ਸੀਗੀ ਮੈਂ ਕਹਿੰਦਾ ਜਿਹੜੀਆਂ ਗੱਲਾਂ ਤੂੰ 1.5 ਸਾਲ ਪਹਿਲਾਂ ਤੇ ਨੋਈ ਤੂੰ ਪਹਿਲਾਂ ਮੈਨੂੰ ਦੱਸਦਾ ਬਿਲਕੁਲ ਵੀ ਸਾਨੂੰ ਕਿ ਲੋਕ ਉਹਦੇ ਉਹਨੂੰ ਜਿੱਥੇ ਰਹਿੰਦੀ ਆ ਮੇਰੇ ਇਹਨਾਂ ਦੇ ਭਰਾ ਦੀ ਕੋਲ ਰਹ کار رکھیو نے فری روٹی کوئی ਦੂਜਾ ਨਹੀਂ ਸਗਾ ਉਹਨੂੰ ਮਤਲਬ ਕਿ ਕਿਰਾਇਆ ਕਰੋ ਰੈਂਟ ਕੋਈ ਨਾ ਸਗਾ ਤੇ ਰਾਤ ਨੂੰ ਕੰਮ ਤੇ ਕੰਮ ਤੇ ਲਵਾਈਓ ਸੀ ਕੰਮ ਇੱਥੋਂ ਵੱਲੋ ਆਪਣੇ ਰਿਸਰਚ ਇਹਨਾਂ ਦਾ ਭਰਾ ਉਹ ਲੰਡਨ ਟ੍ਰਾਂਡ ਹੋ ਜਾ اچھا ਉਹਨੂੰ اے سی ਵੀ ਮੇਰਾ ਭਾਂਜਾ ਮੇਰੇ ਸਾਲਾ ਮੇਰੇ ਸਾਲਾ ਹਾਂਜੀ ਠੀਕ ਹੈ ਉਹਨੂੰ اے سی ਵੀ ਮੇਰਾ ਭਾਂਜਾ ਬਾਹਰ ਆ ਜਾਊਗਾ ਉਹਨ ਕੋਲ ਇਹਨਾਂ ਖਰਚਾ ਕੀਤਾ ਨਾ 22 ਸਾਲ ਉਹਨੂੰ ਫਰੀ ਰੈਂਟ ਤੇ ਰੋਟੀ ਪਾਣੀ ਔਰ ਕੰਮ ਤੇ ਵੀ ਛੱਡ ਕੇ ਜਾਣਾ ਜੇ ਪੜਦੀ ਸੀ ਉੱਥੋਂ ਛੱਡ ਕੇ ਆਣਾ ਡ੍ਰੌਪ ਕਰ ਲੈਣਾ ਕਿੰਨੇ ਕਿੰਨੇ ਕਿੰਨਾ ਖਰਚਾ ਲੱਗ ਗਿਆ ਕਿੰਨੇ ਪੈਸੇ ਲਾ ਉਹਨੇ ਹੁਣ ਇੱਕ ਦਿਨ ਤਾਂ ਗਲਤ ਕੀਤੀ ਕਹਿੰਦਾ 38 ਲੱਖ ਰੁਪਏ ਮੇਰਾ ਲੱਗਾ ਜੇ ਮੈਂ ਦੇਣਾ ਕਹਿੰਦਾ 38 ਲੱਖ ਮੇਰਾ ਲੱਗਿਆ ਉਸ ਕੁੜੀ ਦੇ ਕਹਿੰਦਾ ਹੁਣ ਉਹ ਜਿੱਦਣੇ ਹੀ ਪਰਸੋਂ ਦੀ ਖਬਰ ਸੁਣੀ ਆ ਉਹ ਸਾਰਾ ਟੱਬਰ ਸੁੱਤਾ ਹੀ ਨਹੀਂ ਉੱਠਦਾ ਹੈਗਾ ਉਹ ਸੱਤਵੇਂ ਜਾਂ ਸੱਤਵੇਂ ਚ ਜਗੇ ਹੋ ਆ ਉਹ ਉਹਨਾਂ ਦਾ ਕੋਈ ਸਾਨੂੰ ਫੋਨ ਨਹੀਂ ਆਇਆ ਉਹਨਾਂ ਨੂੰ ਵੀ ਐਨ ਤੀਆਂ ਵਾਂਗ ਉਹਨਾਂ ਦੇ ਵੀ ਘਰ ਰਹਿੰਦੀ ਸੀ ਤੀਆਂ ਕੋ ਰੱਖੀ ਆਪਣੀ ਤੀਆਂ ਕੋ ਰੱਖੀਆਂ ਉਹ ਕਹਿੰਦਾ ਜਿੱਦਾਂ ਤੁਹਾਡੀ ਤੀਆ ਤੇ ਮੇਰੀ ਤੀਆ ਤੀਆਂ ਵਾਂਗੂ ਮੈਂ ਰੱਖੂਗਾ ਕਹਿੰਦੇ ਵਰਕਿਆ ਨਹੀਂ ਤਾਂ ਆਪਾਂ ਕਹਿੰਦੇ ਆਮ ਰਿਸ਼ਤੇਦਾਰ ਕਿੱਥੇ ਹੈ ਨਾ ਸੰਭਾਲਦੇ ਆ ਰਿਸ਼ਤੇਦਾਰ ਕਹਿੰਦੇ ਸਾਡਾ ਹੋ ਜਵੇ ਅਸੀਂ ਕਿਸੇ ਦਾ ਕੀ ਲੈਣਾ ਤੀ ਮੇਡ ਮੇਰਾ ਭਾਂਜਾ ਇੱਥੇ ਦੂਜੇ ਜਗ੍ਹਾ ਕੈਨੇਡਾ ਵਿੱਚ ਉਹਨੇ ਫੋਨ ਕੀਤਾ ਉਹ ਕਹਿੰਦਾ ਮਾਮਾ ਕਹਿੰਦਾ ਮੈਨੂੰ ਕਹਿੰਦਾ ਉਹ ਬੰਦਾ ਤਾਂ ਦਿਖਾ ਰਿਹਾ ਕੋਣ ਵਾਰ ਇਹਨਾਂ ਦੇਵਤਾ ਜਿਹਨੇ ਕਹਿੰਦਾ 22 ਸਾਲ ਰੱਖੀ ਹੈ ਕਹਿੰਦਾ ਹੂੰ ਕਹਿੰਦੇ ਇੱਥ ਉਹ ਬੰਦਾ ਦੇਵਤਾ ਕਿਦਾਂ ਨਾ ਕਹਿੰਦਾ ਮੈਨੂੰ ਦਿਖਾ ਲੈ ਮੈਨੂੰ ਮਿਲ ਕੇ ਆਣਾ ਕਹਿੰਦਾ ਅੱਛਾ ਮੇਰਾ ਭਾਂਜਾ ਗਿਆ ਕਿਥੇ ਦੂਜੇ ਹਮ ਇਹ ਉਹਨਾਂ ਨੇ ਵੀ ਕਦੇ ਨਹੀਂ ਦੇਖਿਆ ਕਿ ਇਹ ਕੁੜੀ ਕਿਸੇ ਹੋਰ ਮੁੰਡੇ ਦੇ ਨਾਲ ਜਾਂਦੀ ਆਂਦੀ ਆ ਜਾਂ ਕਿਦਾਂ ਜਾਂ ਕੰਮ ਤੇ ਛੱਡਿਆ ਨਾ ਕੁਝ ਵੀ ਇੱਕ ਵਾਰ ਉਹ ਨਹੀਂ ਦੱਸਿਆ ਤਾਂ ਵੀ ਇਹਦੀ ਭਾਬੀ ਨੇ ਇੱਕ ਵਾਰ ਗੱਲ ਕੀਤੀ ਸੀਗੀ ਵੀ ਇਹਨਾਂ ਸਟਾਈਲ ਬਦਲੇ ਆ ਆਪਣਾ ਕਹਿੰਦੀ ਅੱਛਾ ਇਹਨਾਂ ਵਾਲ ਵਾਲ ਹੇਅਰ ਕੱਟ ਕਰਾ ਲਿਆ ਇਹਨਾਂ ਕਹਿੰਦੀ ਹੁਣ ਅੱਛਾ ਪਹਿਲਾਂ ਦੇ ਸਾਦੀ ਸੀ ਬੁਲਾ ਲੈ ਇੱਥੇ ਸੂਟ ਸਲਵਾਰ ਪਾਉਂਦੀ ਸੀ ਕਹਿੰਦੀ ਇਹਨਾਂ ਵੀ ਹੇਅਰ ਕੱਟ ਕਰਾ ਲਿਆ ਕਹਿੰਦੀ ਕੁਝ ਮੈਨੂੰ ਇਹਦੇ ਲੱਛਣ ਮਾੜੇ ਲੱ ਪੇ ਸਾਡਾ ਮੁੰਡਾ ਅਜੇ ਬਾਹਰ ਤੇ ਦੇਖੀ ਜਾਉ। ਜੀ। ਤੇ ਜੋ ਕੀਤਾ ਮਾੜਾ ਕੀਤਾ ਉਹਨੂੰ। ਤੁਹਾਡੇ ਕਿੰਨੇ ਇੱਥੋਂ ਪੈਸੇ ਲੱਗੇ ਜਦੋਂ ਤੁਸੀਂ ਭੇਜਿਆ ਉਹਨੂੰ? ਸਾਡੇ 26 ਲੱਖ ਰੁਪਏ ਲੱਗੇ। ਫਿਰ ਉਸ ਤੋਂ ਬਾਅਦ ਉਹਨਾਂ ਨੇ ਅੱਗੇ ਖਰਚਾ ਕੀਤਾ ਤੁਹਾਡੇ ਰਿਸ਼ਤੇਦਾਰ ਨੇ। ਕਿਉਂ ਨਹੀਂ ਖਰਚਾ ਕੀਤਾ? ਅੱਗੇ ਉਹ ਨਹੀਂ ਸ਼ਾਰਾ ਖਰਚਾ ਕੀਤਾ। ਤੇ ਕੁੜੀ ਵਾਲੇ ਕਿੱਦਾਂ ਗਰੀਬ ਸੀ ਜਾਂ ਕਿਵੇਂ ਸੀ? ਕੁੜੀ ਵਾਲਾ ਇੱਕ ਟਰੱਕ ਡਰਾਈਵਰ ਹੈ। ਅੱਛਾ। ਉਹ ਮੋਬਲੀ ਕੋਈ 4-5 ਹਜ਼ਾਰ ਤਨਖਾਹ ਲੈਣਿਆ ਟਰੱਕ ਡਰਾਈਵਰ ਹੈ। ਜਦੋਂ ਤੁਹਾਡੇ ਕੋਲ ਰਿਸ਼ਤਾ ਆਇਆ ਸੀ ਤੁਸੀਂ ਕੀ ਸੋਚਿਆ ਸੀ ਉਸ ਵੇਲੇ? ਅਸੀਂ ਦੇਖਿਆ ਨਹੀਂ ਸਾਤੋਂ ਦੂਰ ਸ਼ਹਿਰੀ ਤੋਂ ਬਹੁਤ ਦੂਰ ਪੈ ਅਈ ਦਨ ਤਕੜੇ ਬੰਦੇ ਸੰਦੇ ਬਹੁਤ ਤਕੜਾ ਹੈਗਾ ਹੂੰ ਤੇ ਹੁਣ ਪਤਾ ਲੱਗ ਗਿਆ ਖੇਤਾਂ ਉਹਦੇ ਕੋਲ ਹੂੰ ਇਨਕੁਆਰੀ ਕੀਤੀ ਵੀ ਖੇਤਾਂ ਉਹਦੇ ਕੋਲ ਤੇ ਬਾਕੀ ਉਹ ਟਰੱਕ ਡਰਾਈਵਰ ਜਿੱਦਣ ਲੱਗਿਆ ਉਦੋਂ ਦਾ ਉਹਨੇ ਟਰੱਕ ਡਰਾਈਵਰ ਕੁੜੀ ਗਈ ਏ ਨੌਕਰੀ ਛੱਡਦੀ ਤੇ ਕਿਉਂਕਿ ਰੈਂਟ ਸਾਰਾ ਮੇਰਾ ਸਾਲਾ ਦੇ ਗਿਆ ਰੋਟੀ ਉਹ ਖਵਾਈ ਗਿਆ ਪੈਸੇ ਕਮਾ ਕੇ ਘਰ ਭੇਜੀ ਗਏ ਆਪਣੇ ਉਹ ਮੁੰਡੇ ਨੇ ਕਿੰਨੀ ਪੜ੍ਹਾਈ ਕੀਤੀ ਸੀ ਮੁੰਡਾ 10ਵੀਂ ਪੜ੍ਹਿਆ 10ਵੀਂ ਪੜ੍ਹਿਆ ਲੱਗਦਾ ਸੀ ਕਿ ਮੁੰਡਾ ਆਇਲਸ ਨਹੀਂ ਕਰ ਸਕਦਾ ਤਾਂ ਇਦਾਂ ਦੀ ਕੁੜੀ ਲੱਭਣੀ ਪਈ ਤਾਂ ਇਦਾਂ ਦੀ ਕੁੜੀ ਲੱਭੀ ਸੇ ਸੀ ਨਹੀਂ ਫਿਰ ਉਹ ਕਿੱਲਾ ਮੁੰਡੇ ਸ਼ਹਿਰਾਂ ਨੇ ਭੇਜ ਦਿੰ ਅਈ ਤਾਂ ਇਹਦੇ ਰਿਸ਼ਤੇ ਕੁੜੀ ਲੰਬੀ ਸੀ ਬਿਚਾਲਾ ਇਸ ਕਰਕੇ ਵਿਆਹ ਕਰਾ ਕੇ ਚਲ ਜੂਗੇ ਮੁੰਡੇ ਦਾ ਸੁਪਨਾ ਸੀ ਜਾਂ ਤੁਹਾਡਾ ਸੁਪਨਾ ਸੀ ਬਾਹਰ ਭੇਜਣ ਦਾ ਇਹ ਸਾਡਾ ਕੁਝ ਸੁਪਨੇ ਮੁੰਡੇ ਦਾ ਸੁਪਨਾ ਸੀ ਵੀ ਮੈਂ ਬਾਹਰ ਜਾਣਾ ਬਾਹਰ ਜਾਣਾ ਕੁਝ ਰਿਸ਼ਤਿਆਂ ਦੀ ਸੀ ਵੀ ਚਲੋ ਮੁੰਡੇ ਨੂੰ ਇੱਕ ਮੁੰਡਾ ਬਾਹਰ ਚਲ ਜੇ ਸਾਡੇ ਤਿੰਨਾਂ ਦੇ ਵਿੱਚੋਂ ਹੋਰ ਰਿਸ਼ਤਿਆਂ ਦੇ ਮਨ ਦੇ ਵਿੱਚ ਵੀ ਸੀਗੀ ਉਦਾਂ ਘਰ ਦਾ ਤੁਹਾਡਾ ਕੀ ਕੰਮ ਕਰਾਂ ਕਰੇ ਖੇਤੀਬਾੜੀ ਕਰਦੇ ਆਂ ਕੀਤੀ ਬੜੀ ਕਰਦੇ ਨੇ ਤਿੰਨ ਮੁੰਡੇ ਆ ਤੁਹਾਡੇ ਤਿੰਨ ਮੁੰਡੇ ਜੀ ਦੋਨੋਂ ਖੇਤੀ ਕਰਦੇ ਸੀ ਤਿੰਨੇ ਤਿੰਨੇ ਮੇਰੇ ਤਿੰਨੇ ਖੇਤੀ ਕਰੇ ਇੱਕ ਛੋਟਾ ਆ ਤੇ ਉਹ ਹੁਣ ਐਸਾ ਲਗਾ ਕਰਨੋਂ ਕੰਮ ਜਿਵੇਂ ਪਹਿਲੇ ਪੜਦਾ ਸੀ ਪਾੜਾਟਿਆ ਹੁਣ ਐਸਾ ਲਗਾ ਕਰਨਾ ਉਹਨੂੰ ਪੁਸ਼ਤਾਵਾ ਹੁੰਦਾ ਕਿ ਸ਼ਾਇਦ ਰੋਕ ਲਿਆ ਹੁੰਦਾ ਜੇ ਘਰ ਦੀ ਖੇਤੀ ਆ ਚੱਲ ਵਧੀਆ ਘਰ ਦਾ ਸਰੀ ਜਾਂਦਾ ਕੀ ਲੋੜ ਆ ਬਾਹਰ ਜਾਣ ਦੀ ਮੁੰਡੇ ਨੇ ਵੀ ਥੋੜਾ ਜਿਹਾ ਮੈਨੂੰ ਦਸ਼ੇਰੀ ਮੈਂ ਮੁੰਡੇ ਨੂੰ ਕਹੇ ਹਟਿਆ ਮੈਂ ਕਿ ਇੱਥੇ ਡੇਰੀ ਪਾਲਣੇ ਆ ਪੋਲਟਰੀ ਫਾਰਮ ਪਾਲਣੇ ਆ ਵੀ ਕੀ ਲੋੜ ਆ ਬਾਹਰ ਤੁਸੀਂ ਤਿੰਨ ਤਿੰਨ ਜਣੇ ਆ ਕਿ ਤਿੰਨਾਂ ਨੂੰ ਇੱਕ ਪੋਲਟਰੀ ਫਾਰਮ ਤੇ ਡੇਰੀ ਪਾਲ ਤੇ ਪਰ ਸੁਪਨਾ ਚੱਕਣਾ ਚੁਰ ਹੋ ਗਿਆ ਉਹਦਾ ਪਰ ਹੁਣ ਕੋਈ ਗੱਲ ਹੋਈ ਸੀ ਇਦਾਂ ਦੀ ਕਿ ਘਰ ਦੇ ਵਿੱਚ ਹੀ ਉਹਨੇ ਖੌਫਨਾਕ ਕਦਮ ਚੱਕ ਲਿਆ ਜ਼ਿੰਦਗੀ ਖਤਮ ਕਰ ਲਈ ਸਾਡੇ ਨਾਲ ਕੋਈ ਘਰ ਵਿੱਚ ਗੱਲਬਾਤ ਨਹੀਂ ਸੀ ਸਾਡੇ ਨਾਲ ਤਾਂ ਹੱਸ-ਹੱਸ ਕੇ ਗੱਲਾਂ ਕਰਦਾ ਕੰਮ ਕਰਦਾ ਯਾਨੀ ਹੱਸਦਾ ਉੱਪਰੋਂ ਸਕੰਦਰ ਉਹਦੇ ਮਾਂ ਜਿਹੜਾ ਸੀ ਨਾ ਲਈ ਨਸ ਲੈਣਾ ਹਰ ਵੇਲੇ ਸਟੈਸ ਬੀ ਰਹਿਣਾ ਤੇ ਜੇ ਉਹਨੂੰ ਕੰਮ ਨੂੰ ਕਹਿੰਦਾ ਸੁੱਤਾ ਹੋਣਾ ਕਰਨਾ ਉਹ ਕੰਮ ਕਰਨਾ ਆ ਆ ਚਲੀਏ ਉਹਨਾਂ ਕੈਂਡੀਟ ਚੱਲ ਮੈਂ ਆ ਗਿਆ ਦਾ ਮਾਤਾ ਜੀ ਕਹਿੰਦੇ ਥੋੜੇ ਟਾਈਮ ਤੋਂ ਮਤਲਬ ਘਰ ਚ ਪਿਆ ਰਹਿੰਦਾ ਸੀ ਸਟ्रेस ਰਹਿੰਦਾ ਘਰ ਜਾਣਾ ਨਾਣਾ ਤੋਣਾ ਰੋਟੀ ਕਾਣੀ ਉੱਪਰ ਚੜ ਜਾਣਾ ਅੱਛਾ ਕਮਰੇ ਜੀ ਇਕਾਂਤ ਵਿੱਚ ਜਾਣ ਲੱਗ ਪਿਆ ਇਕਾਂਤ ਵਿੱਚ ਇਕਾਂਤ ਵਿੱਚ ਜਾਣ ਲੱਪਿਆ ਜਿਹੜਾ ਮੁੰਡਿਆਂ ਨਾਲ ਵੀ ਜਣ ਬਹਿਣਾ ਉੱਠਣਾ ਆਪਣੇ ਯਾਰਾਂ ਨਾਲ ਵੀ ਨਾ ਥੋੜਾ ਉਹਨੇ ਘਟਾ ਦਿੱਤਾ ਸੀ ਉਹਨੇ ਅੱਛਾ ਇਹਨੇ ਘਟਾ ਦਿੱਤਾ ਸੀ ਕੋਈ ਸਟ्रेस ਵਿੱਚ ਜਿਹੜੇ ਸੀ ਯਾਰ ਬਲੇ ਤੇ ਹੁਣ ਇਹ ਕਿੱਦਾਂ ਮਤਲਬ ਕੁਝ ਖਾਦਾ ਕੁਝ ਪੀਤਾ ਇਦਾਂ ਦਾ ਉਹਨੇ ਦੇਖੋ ਜੀ ਬਰਾਤ ਨੂੰ ਇੱਥੋਂ ਮੈਂ ਇੱਥੇ ਬੈਠਾ ਰੋਟੀ ਕਾਣਾਂ ਨੇ ਰਿਓ ਮੈਂ ਵੀ ਕੰਮ ਤੋਂ ਆਇਆ ਤੇ ਅੰਦਰ ਹੋ ਗਿਆ ਦੁੱਧ ਦਾ ਪਾਇਆ ਅੱਗੇ ਵੀ ਦੁੱ ਤੇ ਮੇਰੇ ਹਸਰੇ ਉੱਪਰ ਜੜ ਗਿਆ। ਅੱਛਾ। ਕਿਉਂਕਿ ਮੈਂ ਇਹਨੂੰ ਟੋਕ ਦੇਂਦਾ ਨਾ ਕਿ ਖੰਡ ਦਾ ਪਿਆ ਕਰ ਮੈਂ ਖੰਡ ਦੇ ਨਾਲ ਤੈਨੂੰ ਸ਼ੂਗਰ ਹੋਊਗੀ। ਤੇ ਖੰਡ ਬਹੁਤੀ ਨਹੀਂ ਪੀਂਦੀ ਹੁੰਦੀਗੀ। ਹੁਣ 2-3 ਵਜੇ ਦੁੱਧ ਦੇ ਗਲਾਸ ਖੰਡ ਦੇ ਪਾਣੀ ਕੋਲ ਦਾ ਕੋਲ ਦਾ ਇਹਦੇ ਨਾਲ ਹਸਰੇ ਉੱਪਰ ਜੜ ਗਿਆ। ਉੱਪਰ ਗਿਆ ਤੇ ਉਹਦਾ ਇੱਕ ਫਰੈਂਡ ਸੀ ਉਹਦਾ ਫੋਨ ਆ ਗਿਆ ਉਹਨੂੰ। ਅੱਛਾ। ਉਹ ਮੁੰਡਾ ਗਰੀਸਿਆ ਦੇ ਇਕੱਠੇ ਰਹਿੰਦੇ ਸੀ। ਉਹਨੂੰ ਵੀ 6 ਮਹੀਨੇ ਹੋ ਗਏ ਗਰੀਸਿਆ ਨੂੰ। ਉਹਨੇ ਫੋਨ ਕਰਤਾ। ਉਹ ਅੰਦਰ ਇਹਨੂੰ ਫੋਨ ਦੀ ਕੋਈ ਰੇਂਜ ਨਹੀਂ ਜਾਂਦੀ ਸੀ। ਉਹ ਬਾਹਰ ਛੋਟਾ ਮੁੰਡਾ ਸੁਸਤਾ ਦੀ ਗੱਬਲਾ ਸੁਸਤਾ ਸੀ। ਉਹਦੀ ਕੋ ਅਗੇ ਉਹਦੇ ਗੱਲਾਂ ਕੀਤੀਆਂ ਹਾਸਾ ਸੋਹਣਾ ਗੱਲਾਂ ਕੀਤੀਆਂ ਅੱਛਾ ਕੋਈ ਮੰਚ ਨਹੀਂ ਕੋਈ ਸੰਤ ਡਾਊਟੇ ਨਹੀਂ ਹੁੰਦਾ ਮੈਂ ਕੀ ਕਰਨ ਲੱਗਾ ਉਹ ਤਾਂ ਬਾਅਦ ਵਿੱਚ ਸਵੇਰ ਨੂੰ ਸੁੱਤੇ ਪਏ ਦੇਖਿਆ ਜਾਂ ਫਿਰ ਸਵੇਰ ਨੂੰ ਅੱਕੜੇ ਪਏ ਗਏ ਰਾਤ ਨੂੰ ਕੀਤਾ ਕੰਮ ਨਹੀਂ ਇਕ ਹੁੰਦਾ ਨਾ ਬੰਦੇ ਨੂੰ ਲੱਗੇ ਮੈਂ ਕੁਛ ਕੰਨਾ ਬੰਦਾ ਮਾਂ ਪੇਰ ਨਾਲ ਥੋੜੀ ਦਿਲ ਦੀ ਗੱਲ ਕਰ ਲੰਦਾ ਕੋਈ ਲੜਿਆ ਜਾਂ ਕੁਛ ਵੀ ਬੰਦਾ ਉਹਦੀ ਰਾਖੀ ਕਰਦਾ ਜੇ ਕੋਲ ਜਾਂਦਾ ਉਹਦੇ ਤੇ ਹੱਸ ਹੱਸ ਕੇ ਗੱਲਾਂ ਕਰਦਾ ਹੱਸ ਹੱਸ ਕੇ ਦੂਜਿਆ ਕਰਦਾ ਉਹ ਐਦਾਂ ਤਾਂ ਨਹੀਂ ਜਦੋਂ ਉੱਪਰ ਗਿਆ ਕੋਈ ਐਦਾਂ ਦੀ ਗੱਲ ਹੋਊਗੀ ਜਿਹੜਾ ਉਹ ਸਹੀ ਨਹੀਂ ਸਕਿਆ ਨਹੀਂ ਨਹੀਂ ਗੱਲ ਉਹਦੀ ਕੋਈ ਉਧਰ ਹੀ ਕੋ ਫੋਨ ਫੰਦੀ ਹੋਊਗੀ ਜਾਂ ਕੁਛ ਵੀ ਕੋਈ ਫੋਨ ਆਇਆ ਹੋਊਗਾ ਕੀਤਾ ਹੋਊਗਾ ਕੋਈ ਉਹੀ ਹੋਰੇ ਅੰਦਰ ਸਾਧਮਾ ਸੀ ਕੋਈ ਪਿਛਲੇ ਸਮੇਂ ਦਾ ਚੱਲਦਾ ਹੀ ਸੀ ਪਿਛਲੇ ਸਮੇਂ ਜਾਂ ਉਦੋਂ ਦਾ ਵੀ ਹੋਊਗਾ ਕੋਈ ਪਤਾ ਵੀ ਕੀ ਫੋਨ ਆਇਆ ਸ਼ਾਂਤ ਨੂੰ ਦੱਸਿਆ ਨਹੀਂ ਕੁਝ ਵੀ ਉਹਨੇ ਸਾਡੇ ਕੋਲ ਹਾਸਾ ਆ ਪਉਣ ਚੜ ਗਿਆ ਤੇ ਇਹਨੇ ਉਹਦੇ ਦੂਜੇ ਭਰਾ ਦੇ ਵਿਮਾਨ ਦੇ ਵਿੱਚ ਤਾਂ ਆਵੇ ਤੇ ਜੇ ਇਹਨੇ ਤੇ ਕੋਈ ਕੰਮ ਕਰਨਾ ਕਰਨਾ ਵੀ ਜੇ ਗੁੱਸੇ ਵਿੱਚ ਸੁੱਤਾ ਜਾਂ ਕੀ ਹੈਗਾ ਤੇ ਹਰ ਸਾਦਾ ਮੁੰਡੇ ਨਾਲ ਗੱਲਾਂ ਕਰਦਾ ਲੰਮਾ ਪਿਆ ਮੈਂ ਸੁਣਿਆ ਕਿ ਮੰਡੇ ਦੀ ਪੂਰੇ ਪਿੰਡ ਚ ਬਣੀ ਹੋਈ ਸੀ ਪੂਰੇ ਪਿੰਡ ਇਲਾਕੇ ਚ ਬਣੀ ਉਸ ਮੁੰਡੇ ਦੀ ਇਲਾਕੇ ਵਿੱਚ ਇਲਾਕੇ ਵਿੱਚ ਇਹਨਾਂ ਪੰਜ ਸੱਤ ਪਿੰਡਾਂ ਦੇ ਵਿੱਚ ਨਾ ਇੰਨੀ ਬਗ ਜੇ ਮੈਂ ਜਾਂਦਾ ਸੀ ਜੇ ਜੇਮ ਵਾਲੇ ਮੁੰਡੇ ਕੋਲ ਪਿਉਣੇ ਵੇਲੇ ਬਹੁਤ ਆਇਓ ਤੇ ਮਤ ਜੇ ਪਰ ਬਾਪੂ ਜੀ ਹੁਣ ਤਾਂ ਉਹ ਫੁੱਲਾਂ ਵਾਲਾ ਪੁੱਤ ਹਨਾ ਹੀਰਾ ਜਿਹਨੂੰ ਇੱਕ ਮਾਂ ਕਹਿ ਰਹੀ ਆ ਉਹ ਤਾਂ ਹੁਣ ਇਸ ਦੁਨੀਆ ਚ ਨਹੀਂ ਰਿਹਾ ਕੈਨੇਡਾ ਦਾ ਸੁਪਨਾ ਲੱਗਦਾ ਕਿ ਬਰਬਾਦ ਕਰ ਚੁੱਕਾ ਸਭ ਕੁਝ ਕਾਹ ਬਈ ਕਿਸੇ ਗਾਂ ਵੀ ਕਿਸੇ ਨੂੰ ਕਹੂੰਗਾ ਵੀ ਕੈਨੇਡਾ ਛੱਡ ਕੇ ਨਾ ਤਾਂ ਆਪਣੇ ਘਰ ਬੈਠ ਕੇ ਰੋਟੀ ਕਮ ਕਰ ਗਿਆ ਆਪਣੇ ਦੇਸ਼ ਵਿੱਚ ਕਾਓ ਨਾ ਤੁਹਾਡੇ ਕੋਲ ਪੈਸਾ ਬਚਿਆ ਨਾ ਪੁੱਤ ਬਚਿਆ ਇਹ ਮੁੜ ਕੇ ਆਊਗਾ ਕਦੇ ਇਹ ਨਹੀਂ ਕਦੇ ਆਣਾ ਪੈਸਾ ਤਾਂ ਮੁੜ ਕੇ ਆ ਜਾਊਗਾ ਪਰ ਪੁੱਤ ਨਹੀਂ ਮੁੜ ਕੇ ਆਣਾ ਹੈਗਾ ਸਾਡੇ 6 6 ਫੁੱਟ ਹਾਈਟ ਦੀ ਇਹਨਾਂ ਹੈਲਥੀ ਜਾਨ ਓਕੇ ਤਾਂ ਜਾ ਕੇ ਖੜਕੜ ਜੇਤਾਂ ਜਾ ਕੇ ਮੈਂ ਰੋਂਦਾ ਆ ਕਿ ਇੱਥੇ ਜਾ ਮੁੰਡੇ ਨੂੰ ਹਾਕ ਮਾਰਦਾ ਟਰੈਕਟਰ ਤੋਂ ਛਾਲ ਮਾਰ ਕੇ ਉਤਰ ਕੇ ਆਣਾ ਨਟ ਕੇ ਬਿਲਕੁਲੋਂ ਜਿਹੜੇ ਮਾਪੇ ਤੁਹਾਨੂੰ ਦੇਖ ਰਹੇ ਆ ਸ਼ਾਇਦ ਜਿਨ੍ਹਾਂ ਦਾ ਮਨ ਵੀ ਨਹੀਂ ਹੁੰਦਾ ਕਿ ਅਸੀਂ ਆਪਣੀ ਧੀਆ ਪੁੱਤਾਂ ਨੂੰ ਬਾਹਰ ਕੱਲੀਏ ਪਰ ਆਪਣੇ ਬੱਚਿਆਂ ਦੀ ਜਿੱਦ ਨੂੰ ਦੇਖਦੇ ਉਹਨਾਂ ਦੇ ਸੁਪਨਿਆਂ ਨੂੰ ਦੇਖਦੇ ਉਹ ਮਾਪੇ ਵੀ ਪੱਥਰ ਰੱਖ ਲੰਦੇ ਦਿਲ ਤੇ ਕਿ ਜਾਓ ਅਸੀਂ ਮਦਦ ਕਰਾਂਗੇ ਤੁਹਾਡਾ ਸਾਥ ਦੇਵਾਂ ਤੁਹਾਨੂੰ ਰੱਖਣਾ ਪਿਆ ਪੱਥਰ ਨਾ ਮੈਂ ਨਹੀਂ ਚਾਹੁੰਦਾ ਸੀ ਕੈਨੇਡਾ ਭੇਜਣਾ ਮੈਨੂੰ ਰੱਖਣਾ ਪਿਆ ਪੱਥਰ ਕੁਝ ਆਪਣੇ ਮਾਮੂਨਾ ਗੱਲ ਕਰਦਾ ਸੀ ਉਹ ਇਹਨਾਂ ਦੀ ਕਾਇਸੀ ਵੀ ਭੇਜਣਾ ਭੇਜਣਾ ਬਾਹਰ ਪਰ ਮੈਂ ਨਹੀਂ ਭੇਜ ਕੇ ਰਾਜੀ ਸੀ ਇੱਕ ਮਾਂ ਕਹਿੰਦੀ ਮੈਂ ਤਾਂ ਖੁਦ ਨਹੀਂ ਚਾਹਦੀ ਸੀ ਰਿਸ਼ਤਾ ਪਰ ਉਹ ਹੋਣੀ ਮੈਨੂੰ ਪਤਾ ਨਹੀਂ ਸੀ ਰਿਸ਼ਤਾ ਵਾ ਕਿ ਹੋਣੀ ਲੈ ਜਾਏਗਾ ਮੇਰਾ ਪੁੱਤ ਹੀ ਖਾ ਜਾਏਗਾ ਅਸੀਂ ਪਿੰਡ ਦੇ ਵਿੱਚ ਕਿਸੇ ਹੋਰ ਮੁੰਡੇ ਨੂੰ ਰਿਸ਼ਤਾ ਦਾ ਕਰਾਉਂਦੀ ਸੀ ਉਸ ਕੁੜੀ ਦਾ ਉਹ ਚਲੋ ਉਹਨਾਂ ਦੀ ਆਸ ਵਿੱਚ ਕੁੜੀ ਕਹਿੰਦੀ ਮੈਨੂੰ ਪਸੰਦ ਨਹੀਂ ਜਾਂ ਕੁਝ ਵੀ ਹੈਗਾ ਤੂੰ ਆਪਣੇ ਮੁੰਡੇ ਨੂੰ ਕਰਾ ਇਹ ਕਹਿੰਦੀ ਕਿ ਮੈਂ ਨਹੀਂ ਆਪਣੇ ਮੁੰਡੇ ਨੂੰ ਕਰਾ ਸਾਡੇ ਕੋਲ ਇੰਨੇ ਪੈਸੇ ਹੈ ਨਹੀਂ ਤੇ ਉਹ ਜਿਹੜੇ ਲੋਕ ਤਾੜ ਲੈਂਦੇ ਆ ਕਿ ਕਿਹੜਾ ਮੋਟਾ ਘਰ ਆ ਉਸ ਘਰ ਚ ਬੜੀਏ ਹਾਂ ਉਹ ਨਹੀਂ ਤਾੜ ਲਿਆ ਸਭ ਇਹਦੇ ਰਿਸ਼ਾ ਸਾਰੇ ਬਾਹਰ ਆ ਬੈਠ ਇਕੱਠੇ ਕਰ ਲੈਣੇ ਨਹੀਂ ਹੂੰ ਉਹਨੂੰ ਇਸ ਗੱਲ ਦਾ ਪਤਾ ਸੀ ਉਸ ਤੀਵੀ ਨੂੰ ਉਹ ਕੁੜੀ ਦੇ ਮਤਲਬ ਮਾਪਿਆਂ ਦੇ ਵੀ ਤੇਵਰ ਬਦਲ ਗਏ ਕੁੜੀ ਦੇ ਨਾਲ ਨਾਲ ਉਹ ਤਾਂ ਉਹਨਾਂ ਨੇ ਪਹਿਲਾਂ ਬਦਲੀ ਉਸੇ ਹੁੰਦਾ ਪਹਿਲਾਂ ਹੀ ਬਦਲੀ ਉਸੇ ਨੇ ਪਹਿਲੀ ਪਲੈਨਿੰਗ ਕੀਤੀ ਹੋਈ ਸੀ ਪਹਿਲੀ ਪਲੈਨਿੰਗ ਸੀ ਉਹਨਾਂ ਦੀ ਵੀ ਆਪਣੀ ਕੁੜੀ ਬਾਹਰ ਨਗਾਣੀ ਆ ਅਸੀਂ ਬਾਹਰ ਨਗਾਣੀ ਆ ਹਾਂ ਆਉਣ ਸ਼ੈਲੇ ਚੌਂਕੀ ਦੇ ਵਿੱਚ ਹੈਗੀ ਆ ਦੂਜੇ ਦਿਨ ਹਵਾਲਾ ਦਿੱਤੀ ਹੋ ਉਹ ਉੱਥੇ ਗੱਲ ਕਰ ਲਏ ਉਹਨਾਂ ਇੰਨੀ ਤੇਜ਼ ਬੋਲਦੀ ਐ ਨਾ ਜਿਦ ਨੂੰ ਡੈਥ ਵੇਲੇ ਫੜ ਕੇ ਲੈ ਕੇ ਆਇਆ ਇਹਨਾਂ ਨੂੰ ਸਾਰੀ ਵਾਰਡ ਬਟਾਲੀ ਤੋਂ ਆਂਦੀ ਚਪੜ ਚਪੜ ਬੋਲਦੀ ਆਈ ਉਹ ਫਿਰ ਉਹਦੇ ਆ ਕੇ ਪੁਲਿਸ ਵਾਲਿਆਂ ਦਾ ਦਬਕਾ ਮਾਰਿਆ ਤਾਂ ਉਹ ਚੁੱਪ ਕੀਤੀ ਮਾਂ ਜਿਹੜੇ ਮਾਪੇ ਦੇਖ ਰਹੇ ਆ ਕੀ ਕਹੋਗੇ ਐਦਾਂ ਦੀ ਗ ਕਦੇ ਨਹੀਂ ਕਦੇ ਨਹੀਂ ਕਰਨੀ ਚਾਹੀਦੀ ਪਿੰਡ ਸੈਲਾ ਕਲਾਂ ਦੇ ਸਰਪੰਚ ਸਾਹਿਬ ਵੀ ਸਾਡੇ ਨਾਲ ਮੌਜੂਦ ਨੇ ਸਰਪੰਚ ਸਾਹਿਬ ਹੁਣ ਪਰਿਵਾਰ ਨੇ ਤਾਂ ਆਪਣਾ ਦੁੱਖ ਦੱਸਿਆ ਪਰ ਹੁਣ ਕਾਰਵਾਈ ਜਿਹੜੀ ਆ ਪਰਿਵਾਰ ਦੇ ਵੱਲੋਂ ਕੀ ਕੀਤੀ ਗਈ ਹੈ ਤੇ ਆਉਣ ਵਾਲੀ ਕਿਹੜੀ ਕਾਰਵਾਈ ਚਾਹੁੰਦੇ ਹੋ ਮੈਂ ਗੁਰਲਾਲ ਸੈਲਾ ਸਰਪੰਚ ਸੈਲਾ ਕਲਾਂ ਜਿਹੜਾ ਸਾਡੇ ਨਗਰ ਦੇ ਅੰਦਰ ਇਹ ਦੁਖਦਾਈ ਘਟਨਾ ਵਾਪਰੀ ਹੈ ਜਿਹਦੇ ਲਈ ਸਾਡਾ ਸਾਰਾ ਨਗਰ ਸੈਲਾਕਲਾ ਸੋਗ ਦੇ ਵਿੱਚ ਹੈ ਤੋਂ ਇਹਦੇ ਲਈ ਅਸੀਂ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ ਧੰਨਵਾਦ ਕਰਦੇ ਹਾਂ ਅਸੀਂ ਸੈਲਾਕਲਾ ਚੌਕੀ ਇਨਚਾਰਜ ਅੰਕਾਰ ਸਿੰਘ ਜੀ ਦਾ ਜਿਨ੍ਹਾਂ ਨੇ ਬੜੀ ਤੇਜ਼ੀ ਦੇ ਨਾਲ ਕਾਰਵਾਈ ਕਰਕੇ ਪਰਚਾ ਦਰਜ ਕਰਕੇ ਦੋ ਦੋਸ਼ੀ ਅਰੈਸਟ ਕਰ ਲਏ ਲੇਕਿਨ ਅਸੀਂ ਭਾਰਤ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜਿਹੜੀ ਕੁੜੀ ਨਵਜੋਤ ਕੌਰ ਇਹਨਾਂ ਦੇ ਪੈਸਿਆਂ ਦੇ ਨਾਲ ਲੜਕੇ ਵਾਲਿਆਂ ਦੇ ਪੈਸਿਆਂ ਦੇ ਨਾਲ ਕੈਨੇਡਾ 'ਚ ਬੈਠੀ ਹੈ ਔਰ ਉਹਦਾ ਜਿਹੜਾ ਭਰਾ ਆ ਪ੍ਰਭਜੋਤ ਸਿੰਘ ਆ ਉਹ ਅਮਰੀਕਾ ਚ ਗਿਆ ਅਸੀਂ ਭਾਰਤ ਸਰਕਾਰ ਅੱਗੇ ਬੇਨਤੀ ਕਰਦੇ ਆ ਕਿ ਉਹਨਾਂ ਨੂੰ ਤੁਰੰਤ ਬੁਲਾ ਕੇ ਉਹਨਾਂ ਦੇ ਖਿਲਾਫ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਔਰ ਬਾਕੀ ਜਿਹੜੇ ਦੋਸ਼ੀ ਰਹਿੰਦੇ ਆ ਉਹਨਾਂ ਨੂੰ ਵੀ ਅਰੈਸਟ ਕੀਤਾ ਜਾਵੇ ਕਰਨਵੀਰ ਸਿੰਘ ਇਹਨਾਂ ਦੇ ਮੁੰਡੇ ਦਾ ਨਾਮ ਹਨ ਕੁੜੀ ਦਾ ਨਾਮ ਨਵਜੋਤ कौर ਸੀ ਨਵਜੋਤ कौर ਅੱਛਾ ਤੇ ਉਹਨਾਂ ਦੇ ਹੁਣ ਸਾਰਾ ਪਰਿਵਾਰ ਜਿਹੜਾ ਪੁਲਿਸ ਥਾਣੇ ਦੇ ਵਿੱਚ ਉਹਨਾਂ ਦੇ ਜਿਹੜੇ ਫਾਦਰ ਆ ਨਵਜੋਤ ਕੌਰ ਦੇ ਫਾਦਰ ਬਲਵਿੰਦਰ ਤੇ ਮਦਰ ਰਾਜਵਿੰਦਰ ਕਿਉਂਕਿ ਨਵਜੋਤ ਕੌਰ ਦਾ ਜਿਹੜਾ ਪਿੰਡ ਹੈ ਉਹ ਬੁਰਜ ਅਰਾਈਆਂ ਕਿਲਾ ਲਾਲ ਸਿੰਘ ਠਾਣਾ ਪੁਲਿਸ ਜ਼ਿਲ੍ਹਾ ਬਟਾਲਾ ਦੇ ਅੰਦਰ ਆਉਂਦਾ ਤੇ ਉਹ ਦੋ ਅਰੈਸਟ ਨੇ ਲੜਕੀ ਦਾ ਬਾਪ ਅਤੇ ਮਦਰ ਲੇਕਿਨ ਬਾਕੀ ਜਿਹੜੇ ਦੋਸ਼ੀ ਜਿਹਦੇ ਵਿੱਚ ਖਾਸ ਕਰਕੇ ਇਹ ਜਿਹੜੀ ਲੜਕੀ ਹੈ ਉਹ ਜਿਹੜੀ ਕੈਨੇਡਾ ਦੇ ਵਿੱਚ ਬੈਠੀ ਹੈ ਔਰ ਲੜਕਾ ਅਮਰੀਕਾ ਦੇ ਵਿੱਚ ਉਹਨਾਂ ਨੂੰ ਵੀ ਤੁਰੰਤ ਬੁਲਾ ਕੇ ਉਹਨਾਂ ਦੇ ਖਿਲਾਫ ਵੀ ਸਖਤ ਕਾਰਵਾਈ ਕੀਤੀ ਜਾਵੇ। ਹੂੰ ਤੇ ਤੁਸੀਂ ਕੀ ਚਾਹੁੰਦੇ ਹੋ ਕਿ ਆਖਰੀ ਕਾਰਵਾਈ ਜਿਹੜੀ ਰਹਿ ਗਈ ਆ ਉਹ ਕਿਹੜੀ ਲਿਆਂਦੀ ਜਾਵੇ ਅਮਲ 'ਚ? ਅਸੀਂ ਤਾਂ ਅਮਡ ਵੀ ਗੱਲ ਚਾਹੁੰਦੇ ਆ। ਅਮਰੀਕਾ ਤੋਂ ਤੇ ਨਵਜੋਸਪਨ ਤੋਂ ਕੈਨੇਡਾ ਤੋਂ ਪਾਰਦਰਸ਼ ਕਰਕੇ ਬੇਨਤੀ ਕਰਦੇ ਆ ਕਿ ਇਹ ਇੱਥੇ ਤੁਰੰਤ ਬਗਾਇ ਜਾਣ ਤੇ ਇਹਨਾਂ ਦੇ ਕਾਰਵਾਈ ਕੀਤੀ ਜਾਵੇ। ਕਈ ਵਾਰ ਜਦੋਂ ਇਹੋ ਜਿਹੀਆਂ ਖਬਰਾਂ ਆਉਂਦੀਆਂ ਤਾਂ ਲੋਕ ਅਕਸਰ ਇਹ ਕਹਿੰਦੇ ਆ ਕਿ ਗਲਤੀ ਮੁੰਡੇ ਵਾਲਿਆਂ ਦੀ ਵੀ ਆ ਜਿਨ੍ਹਾਂ ਨੇ ਕੈਨੇਡਾ ਦੇ ਚੱਕਰ ਚ ਜਾਂ ਬਾਹਰਲੇ ਮੁਲਕ ਦੇ ਚੱਕਰ ਦੇ ਵਿੱਚ ਇਹੋ ਜਿਹਾ ਰਿਸ਼ਤਾ ਲਿਆ ਆਇਲਸ ਵਾਲੀ ਕੁੜੀ ਜਿਹੜੀ ਲੰਬੀ ਤਾਂ ਅਕਸ ਦੀ ਵੀ ਗਲਤੀ ਕੱਢ ਦਿੱਤੀ ਜਾਂਦੀ ਆ ਪਰ ਜਿਨ੍ਹਾਂ ਨੂੰ ਨਹੀਂ ਪਤਾ ਹੁੰਦਾ ਕਿ ਕੁੜੀਆਂ ਇਹੋ ਜਿਹੀਆਂ ਧੋਖੇਬਾਜ਼ ਵੀ ਨਿਕਲਣਗੀਆਂ ਉਹਨਾਂ ਦਾ ਘਰ ਜਦੋਂ ਬਰਬਾਦ ਹੁੰਦਾ ਤਾਂ ਇਹੋ ਜਿਹੇ ਹਾਲਾਤ ਪੰਜਾਬ ਦੇ ਬਹੁਤ ਸਾਰੇ ਘਰਾਂ ਦੇ ਵਿੱਚ ਬਣ ਜਾਂਦੇ ਨੇ ਜੋ ਅੱਜ ਸੈਲਾ ਕਲਾ ਦੇ ਵਿੱਚ ਇਸ ਘਰ ਦੇ ਬਣੇ ਹੋਏ ਨੇ ਮਾਂ ਨੂੰ ਸੁਰਤ ਨਹੀਂ ਹੈ ਜਿਹੜੇ ਵਿਦੇਸ਼ ਦੇ ਵਿੱਚ ਰਿਸ਼ਤੇਦਾਰ ਇਹਨਾਂ ਦੇ ਉਸ ਕੁੜੀ ਦਾ ਖਰਚਾ ਚੁੱਕਦੇ ਸੀ ਵਿਦੇਸ਼ ਦੇ ਵਿੱਚ ਉਹਨਾਂ ਦਾ ਵੀ ਅੱਜ ਸਦਮੇ ਦੇ ਨਾਲ ਬੁਰਾ ਹਾਲ ਹੈ ਤੇ ਪੂਰਾ ਪਿੰਡ ਜਿਹੜਾ ਹੈ ਜਿਸ ਪਰਿਵਾਰ ਦੇ ਨਾਲ ਖੜਾ ਹੈ ਪਰ ਇਸ ਪਰਿਵਾਰ ਨੂੰ ਮੁੜ ਕੇ ਇਹਨਾਂ ਦਾ ਹੀਰਾਂ ਵਰਗਾ ਪੁੱਤ ਨਹੀਂ ਲੱਭਣਾ ਮੈਂ ਗੁਰਦੀਪ ਕੌਰ ਸਹਿਯੋਗੀ ਸਾਥੀ ਸੁਖਵਿੰਦਰ ਸਿੰਘ ਜੀ ਦੇ ਨਾਲ ਡੇਲੀ ਪੋਸਟ ਪੰਜਾਬੀ ਲਈ ਸਾਈਟ ਦਾ ਮੈਂ ਬਲੀ ਕੋਈ ਨਾ ਬਿਆਤ ਆਏ ਮੈਂ ਸੋਚਿਆ ਸੀ ਕਿ ਜਿਸ ਕੁੜੀ ਨੂੰ ਧੀ ਬਣਾਇਆ ਵਾ ਉਹ ਹੀ ਧੀ ਮੁੰਡਾ ਖਾ ਜਾਏਗੀ ਉਹ ਪੈਰੀ ਦੀ ਬੱਕੜ ਗਈ ਮੇਰਾ ਤਾਂ ਭੁੱਤ ਗਿਆ ਕਿ ਇੱਕ ਮਾਂ ਜਿਹੜੀ ਹੈ ਜਿਸ ਦੇ ਹਾਲਾਤ ਸ਼ਾਇਦ ਦਿਖਾਣੇ ਬਹੁਤ ਔਖੇ ਹੋਗੇ ਨੇ ਜਿਹੜੀ ਮੰਝੇ ਤੇ ਪਈ ਐ बार-बार ਇੱਕੋ ਗੱਲ ਕਹਿ ਰਹੀ ਐ ਕਿ ਖਬਰਾਂ ਤਾਂ ਬਹੁਤ ਸੁਣੀਆਂ ਸੀ ਪਰ ਨਹੀਂ ਸੀ ਪਤਾ ਕਿ ਮੇਰਾ ਘਰ ਵੀ ਇੰਜ ਪੱਟ ਹੋ ਜਾਏਗਾ ਫੁੱਲਾਂ ਵਰਗਾ ਪੁੱਤ ਸੀ ਜਿਹੜਾ ਅੱਜ ਇਸ ਦੁਨੀਆ ਚ ਨਹੀਂ ਰਿਹਾ ਮੇਰਾ ਪੁੱਤ ਹੀਰਾ ਸੀ ਹਾਇ ਰੋਲ ਕੇ ਸਿੱਟ ਗਈ ਹਾਇ ਕੋਈ ਨਾ ਕਰੂ ਹੇਤਾ